ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ।
ਅੱਜ ਦੀ ਜੋ ਇਹ ਯਾਤਰਾ ਹੈ ਬਾਬਾ ਜੀ, ਇਹਦੇ ਵਿੱਚ ਗੱਲ ਕਰਾਂਗੇ ਸਬਰ ਤੇ ਸ਼ਾਕਿਰ ਦੀ। ਜ਼ਰਾ ਗੌਰ ਕਰਨਾ, ਜੋ ਕਿ ਇੱਕ ਫਕੀਰਾਂ ਨੇ ਸਮਝਾਈ ਆਪਣੇ ਨੌਜਵਾਨ ਜਿਹੜਾ ਉਹਨਾਂ ਦੇ ਕੋਲ ਸ਼ਖਸ ਗਿਆ। ਇਹ ਕਹਾਣੀ ਜਿਹੜੀ ਹੈ ਇਹ ਉਸੇ ਤਰ੍ਹਾਂ ਦੇ ਰੰਗ ਨੂੰ ਸਮਝਾਵੇਗੀ। ਜ਼ਰਾ ਗੌਰ ਕਰਨਾ ਸਬਰ ਤੇ ਸ਼ਾਕਿਰ ਦੇ ਬਾਰੇ। ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਰੇਤਲੇ ਟਿੱਬਿਆਂ ਦੇ ਵਿਚਕਾਰ ਇੱਕ ਛੋਟਾ ਜਿਹਾ ਕਸਬਾ ਸੀ ਔਰ ਉਸ ਕਸਬੇ ਦੇ ਬਾਹਰ ਇੱਕ ਪੁਰਾਣਾ ਖੰਡਰ ਜਿੱਦਾਂ ਕਹਿ ਲਓ, ਔਰ ਉਸ ਖੰਡਰ ਦੇ ਕੋਲ ਹੀ ਇੱਕ ਸੂਫੀ ਫਕੀਰ ਰਿਹਾ ਕਰਦੇ ਸਨ। ਫਕੀਰ ਰਿਹਾ ਕਰਦੇ ਸਨ। ਲੋਕ ਉਹਨਾਂ ਨੂੰ ਸ਼ਾਹ ਸਾਹਿਬ ਸ਼ਾਹ ਸਾਹਿਬ ਕਹਿੰਦੇ ਸੀ, ਸ਼ਾਹ ਸਾਹਿਬ ਸ਼ਾਹ ਸਾਹਿਬ, ਕਿਉਂਕਿ ਉਹਨਾਂ ਕੋਲ ਜਿਹੜਾ ਰੰਗ ਸੀ, ਜਿਹੜਾ ਗਿਆਨ ਸੀ, ਉਹ ਇਲਾਹੀ ਸੀ ਤੇ ਉਹ ਜਾਣਦੇ ਸੀ ਉਹਨਾਂ ਨੂੰ ਇਸ ਨਾਮ ਨਾਲ ਸ਼ਾਹ ਸਾਹਿਬ। ਉਹ ਸ਼ਖਸ ਇਹੋ ਜਿਹੇ ਸੀ ਕਿ ਉਹਨਾਂ ਕੋਲ ਬਹਿਣ ਵਾਲੇ ਦਾ ਦਿਲ ਜਿਹੜਾ ਹੌਲਾ ਹੋ ਜਾਂਦਾ। ਉਹ ਫਕੀਰਾਂ ਦੇ ਕੋਲ ਉਹਨਾਂ ਦੀਆਂ ਅੱਖਾਂ ਵਿੱਚੋਂ ਨੂਰ ਟਪਕਦਾ ਸੀ ਬਾਬਾ ਜੀ। ਅੱਛਾ, ਇੱਕ ਦਿਨ ਕਸਬੇ ਦੇ ਵਿੱਚ ਨਾ ਇੱਕ ਨੌਜਵਾਨ ਆਇਆ ਜਿਹਦਾ ਨਾਮ ਸੀ ਆਰਫ। ਉਹ ਬਾਬਾ ਜੀ ਦੇ ਕੋਲ ਆ ਕੇ ਬੈਠਿਆ ਤੇ ਦਿਲ ਵਿੱਚ ਇੱਕ ਤਲਾਸ਼ ਸੀ, ਬੇਚੈਨੀ ਸੀ ਤੇ ਆਪਣੇ ਮਨ ਦੇ ਉਲਝੇ ਹੋਏ ਰਾਜ਼ ਖੋਲ੍ਹਣ ਦੀ ਖੁਆਇਸ਼ ਕੀਤੀ ਉਹਨੇ। ਉਹ ਬਾਬਾ ਜੀ ਦੇ ਸਾਹਮਣੇ ਬੈਠਾ ਤੇ ਬੋਲਣ ਲੱਗਾ, ਕਹਿੰਦਾ ਬਾਬਾ ਜੀ, ਹਜ਼ੂਰ ਸਾਈਂ ਜੀ, ਮੈਂ ਆਪਣੇ ਆਪ ਨੂੰ ਨਹੀਂ ਸਮਝਾ ਪਾ ਰਿਹਾ। ਕਦੇ ਮੇਰੇ ਅੰਦਰ ਸਬਰ ਆ ਜਾਂਦਾ ਹੈ ਤੇ ਕਦੇ ਗੁੱਸਾ ਮੈਨੂੰ ਕਾਬੂ ਵਿੱਚ ਕਰ ਲੈਂਦਾ ਹੈ। ਕਦੇ ਮੈਨੂੰ ਇਬਾਦਤ ਚੰਗੀ ਲੱਗਦੀ ਹੈ, ਬੰਦਗੀ ਚੰਗੀ ਲੱਗਦੀ ਹੈ, ਸੋਹਣੇ ਰੱਬ ਦਾ ਨਾਮ ਚੰਗਾ ਲੱਗਦਾ ਹੈ ਤੇ ਕਦੇ ਕੁਛ ਵੀ ਮਨ ਨਹੀਂ ਕਰਦਾ ਕਰਨ ਨੂੰ। ਔਰ ਇਹ ਜੋ ਹੈ, ਇਹ ਮੇਰੇ ਅੰਦਰ ਇਹ ਦੋਹਰਾਪਨ ਆਖਿਰ ਕਿਉਂ ਹੈ? ਤਾਂ ਜਿਹੜੇ ਫਕੀਰ ਸਨ, ਉਹ ਅਲਮਸਤ ਫਕੀਰ, ਸੂਫੀ ਫਕੀਰ ਸ਼ਾਹ ਸਾਹਿਬ, ਉਹਨਾਂ ਨੇ ਹੌਲੀ ਹੌਲੀ ਉਹਦੇ ਵੱਲ ਦੇਖਿਆ ਤੇ ਮੁਸਕਰਾਏ। ਮੁਸਕਰਾਏ ਤੇ ਕਹਿਣ ਲੱਗੇ, ਆਰਫ, ਇਹ ਤੇਰਾ ਦੋਹਰਾਪਨ ਨਹੀਂ ਹੈ ਭਾਈ, ਇਹ ਤੇਰੇ ਨਫ਼ਸ ਦੀਆਂ ਦੋ ਸ਼ਕਲਾਂ ਨੇ। ਜ਼ਰਾ ਗੌਰ ਕਰਨਾ, ਨਫ਼ਸ ਦੀਆਂ ਦੋ ਸ਼ਕਲਾਂ। ਕਹਿੰਦੇ ਆ ਤੈਨੂੰ ਇੱਕ ਕਹਾਣੀ ਸੁਣਾਉਂਦੇ ਹਾਂ, ਪਰ ਕਹਾਣੀ ਵਿੱਚੋਂ ਤੈਨੂੰ ਆਪਣਾ ਆਪ ਵੀ ਨਜ਼ਰ ਆਵੇਗਾ। ਜ਼ਰਾ ਗੌਰ ਕਰਨਾ। ਉਹਨਾਂ ਫਕੀਰਾਂ ਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਕਹਿੰਦੇ ਇਨਸਾਨ ਦੇ ਅੰਦਰ ਦੋ ਤਰ੍ਹਾਂ ਦੇ ਨਫ਼ਸ ਵਸਦੇ ਨੇ, ਜਿਵੇਂ ਦੋ ਘੋੜੇ ਇੱਕ ਰੱਥ ਨੂੰ ਖਿੱਚਦੇ ਹਨ। ਜ਼ਰਾ ਗੌਰ ਕਰਨਾ, ਦੋ ਘੋੜੇ ਇੱਕ ਰੱਥ ਨੂੰ, ਰੱਥ ਹੁੰਦਾ ਨਾ, ਰੱਥ ਤੇ ਬਹਿ ਕੇ ਜਦੋਂ ਅੱਜ ਕੱਲ੍ਹ ਉਹ ਵੀ ਹੈ ਰਿਵਾਜ਼, ਰੱਥ ਤੇ ਬਹਿ ਕੇ ਜੰਜਾਂ ਨਿਕਲਦੀਆਂ ਤੇ ਦੋ ਘੋੜੇ ਹੁੰਦੇ ਆ ਉਹਦੇ, ਕਹਿੰਦੇ ਰੱਥ ਨੂੰ ਖਿੱਚਦੇ ਆ ਦੋ ਘੋੜੇ, ਇੱਕ ਖੱਬੇ ਵੱਲ ਨੂੰ, ਇੱਕ ਸੱਜੇ ਵੱਲ ਨੂੰ। ਹੁਣ ਸਾਬਿਰ ਨਫਸ ਜਿਹੜਾ ਹੈ ਉਹ ਕੀ ਹੈ? ਦੋ ਹੈ, ਇੱਕ ਸਾਬਿਰ ਨਫਸ, ਇੱਕ ਸ਼ਾਕਿਰ ਨਫਸ। ਜ਼ਰਾ ਗੌਰ ਕਰਨਾ। ਉਹ ਕਹਿੰਦੇ ਜਿਹੜਾ ਸਾਬਿਰ ਨਫਸ ਹੈ ਉਹ ਸਬਰ ਵਾਲਾ ਹੈ, SABR NAFS ਇੱਦਾਂ ਸਮਝ ਲਓ ਵੀ ਜਿੱਦਾਂ ਤੁਹਾਨੂੰ ਭੁੱਖ ਲੱਗੀ ਹੈ, ਤੁਹਾਡੇ ਅੰਦਰ ਥਕਾਵਟ ਵੀ ਹੈ, ਪਰ ਤੁਹਾਨੂੰ ਤੁਹਾਡੇ ਮੁਰਸ਼ਿਦ ਜਾਂ ਕੋਈ ਜਿਨ੍ਹਾਂ ਨੂੰ ਤੁਸੀਂ ਮੰਨਦੇ ਆ, ਪ੍ਰੇਮ ਕਰਦੇ ਆ, ਗੁਰੂ ਲੋਕ ਰਹਿਬਰ, ਉਹ ਕਹਿੰਦੇ ਪਹਿਲਾਂ ਪੁੱਤਰ ਇਬਾਦਤ ਕਰ, ਪਹਿਲਾਂ ਉਹ ਸੋਹਣੇ ਰੱਬ ਦਾ ਜ਼ਿਕਰ ਕਰ ਲੈ ਔਰ ਲੰਬਾ ਸਮੇਂ ਤੱਕ ਕਰ, ਬਾਅਦ ਚ ਭੋਜਨ ਦੇਖੀ ਜਾਏਗੀ, ਰੱਬ ਨੂੰ ਯਾਦ ਕਰ। ਜਾਂ ਕਹਿ ਲਓ ਵੀ ਬੰਦਾ ਜਿਹੜਾ ਹੈ ਕੋਈ ਵਰਤ ਰੱਖਦਾ ਹੈ, ਕੋਈ ਰੋਜ਼ੇ ਰੱਖਦਾ ਹੈ, ਤੇ ਉਸ ਰੱਬ ਦਾ ਨਾਂ ਲੈ, ਤੈਨੂੰ ਚਾਹੇ ਭੁੱਖ ਲੱਗੀ ਹੈ। ਹੁਣ ਜਿਹੜਾ ਸਬਰ ਵਾਲਾ ਹੋਏਗਾ, ਜ਼ਰਾ ਗੌਰ ਕਰਨਾ, SABR NAFS ਵਾਲਾ, ਉਹ ਕਹੇਗਾ ਚਲੋ ਠੀਕ ਹੈ, ਖਾਣਾ ਬਾਅਦ ਵਿੱਚ ਖਾਵਾਂਗੇ, ਪਹਿਲਾਂ ਸੋਹਣੇ ਰੱਬ ਨੂੰ ਯਾਦ ਕਰ ਲਈਏ। ਜ਼ਰਾ ਗੌਰ ਕਰਨਾ, ਉਹ ਚੁੱਪਚਾਪ ਇਹ ਗੱਲ ਮੰਨ ਲੈਂਦਾ। ਜਾਂ ਜਿੱਦਾਂ ਕਹਿ ਲਓ ਵੀ ਮੁਰਸ਼ਿਦ ਕਹਿ ਦੇ ਵੀ ਇੱਥੇ ਹੀ ਖੜਾ ਰਹਿ, ਜਿਵੇਂ ਸਾਈਂ ਜੀ ਨੂੰ, ਸਾਈਂ ਜੀ ਨੇ ਜਦੋਂ ਆਉਣਾ ਨਾ ਬਾਪੂ ਜੀ ਮਹਾਰਾਜ ਦੇ ਦਰਬਾਰ ਦੇ, ਤਾਂ ਸਾਈਂ ਜੀ ਨੇ ਬਾਹਰੋਂ ਆਵਾਜ਼ ਮਾਰਨੀ, ਬਾਪੂ ਜੀ ਲੰਘ ਆਈਏ, ਵੀ ਬਾਪੂ ਜੀ ਮੈਂ ਆ ਗਿਆ। ਉਹਨਾਂ ਨੇ ਕਹਿਣਾ ਬਾਪੂ ਜੀ ਮੈਂ ਆ ਗਿਆ। ਸੋਰੀ, ਉਹ ਫਕੀਰ ਬਾਕੀ ਲੋਕ ਕਹਿੰਦੇ ਸੀ, ਉਹ ਕਹਿੰਦੇ ਸੀ ਬਾਪੂ ਜੀ ਲੰਘ ਆਈਏ, ਜਿਹੜੇ ਬਾਕੀ ਫਕੀਰ ਲੋਕ ਆਉਂਦੇ ਸੀ। ਸਾਈਂ ਜੀ ਨੇ ਜਦੋਂ ਆਉਣਾ ਉਹਨਾਂ ਨੇ ਕਹਿਣਾ ਬਾਪੂ ਜੀ ਮੈਂ ਆ ਗਿਆ। ਜਦੋਂ ਬਾਪੂ ਜੀ ਬ੍ਰਹਮ ਯੋਗੀ ਮਹਾਰਾਜ ਨੇ ਸਾਈਂ ਜੀ ਨੂੰ ਕਹਿਣਾ ਵੀ ਅੰਦਰ ਆ ਜਾ, ਤਾਂ ਉਹਨਾਂ ਨੇ ਆ ਜਾਣਾ। ਜੇ ਉਹਨਾਂ ਨੇ ਨਹੀਂ ਕਹਿਣਾ, ਉਹਨਾਂ ਨੇ ਅੱਗੋਂ ਆਵਾਜ਼ ਨਹੀਂ ਆਣੀ, ਤਾਂ ਸਾਈਂ ਜੀ ਨੇ ਉੱਥੇ ਹੀ ਖੜ੍ਹੇ ਰਹਿਣਾ, ਚਾਹੇ ਇੱਕ ਦਿਨ ਬੀਤ ਜਾਏ, ਚਾਹੇ ਦੋ ਦਿਨ ਬੀਤ ਜਾਏ। ਇਹ ਹੋ ਗਿਆ ਸਬਰ ਵਾਲਾ ਇਸ਼ਕ ਬਾਬਾ ਜੀ। ਹੁਣ ਹੁੰਦਾ SHAKIR NAFS, ਔਰ ਉਹ ਜਿਹੜਾ ਸਬਰ ਸਾਈਂ ਜੀ ਨੇ, ਉਹ ਰੰਗ ਹੋਰ ਹੁੰਦਾ ਬਾਬਾ ਜੀ। ਉਹ ਫਕੀਰਾਂ ਕੋਲ, ਉਹ ਬਾਦਸ਼ਾਹ ਲੋਕ ਜਿਹੜੇ ਆ, ਉਹ ਸਾਈਂ ਲੋਕ ਹੀ ਐਸਾ ਸਬਰ ਰੱਖ ਸਕਦੇ ਆ। ਇਨਸਾਨ ਰੱਖ ਸਕਦਾ ਹੈ, ਪਰ ਇਨਸਾਨ ਦੀ ਅੱਜ ਕੱਲ੍ਹ ਦੌੜਾ ਹੋਰ ਹੈ। ਸੋ ਜ਼ਰਾ ਗੌਰ ਕਰਨਾ। ਔਰ ਜਿਨ੍ਹਾਂ ਨੇ ਮੁਰਸ਼ਿਦਾਂ ਦੀਆਂ ਗੱਲਾਂ ਮੰਨੀਆਂ ਨਾ, ਜਿਹੜੇ ਮੁਰਸ਼ਿਦ ਦੇ ਨਾਲ ਸਬਰ 'ਚ ਰਹੇ ਆ, ਕਹਿੰਦੇ ਇਹ ਫਕੀਰ ਲੋਕ ਕਹਿੰਦੇ ਆ, ਤੇ ਫਿਰ ਦੁਨੀਆ ਵੀ ਉਹਨਾਂ ਦੀ ਗੱਲਾਂ ਮੰਨਦੀ ਹੈ। ਜ਼ਰਾ ਗੌਰ ਕਰਨਾ। ਹੁਣ ਨਫ਼ਸ ਦੀ ਗੱਲ ਹੈ, ਦੂਸਰਾ ਹੈ SHAKIR NAFS, ਸ਼ਿਕਾਇਤੀ ਦੇ ਜਿਹੜਾ ਹੈ ਤੁਰਤ ਫੁਰਤ ਵਾਲਾ। SHAKIR NAFS ਕਹਿੰਦਾ ਹੈ ਨਹੀਂ, ਪਹਿਲਾਂ ਖਾਣਾ ਲਿਆਓ। ਜ਼ਰਾ ਗੌਰ ਕਰਨਾ ਵੀ ਪਹਿਲਾਂ ਤਰਲ ਪਾਈਏ, ਫਿਰ ਜ਼ਿਕਰ ਵੀ ਕਰ ਲਵਾਂਗੇ। ਵੀ ਜ਼ਿਕਰ ਦਾ ਕੀ ਹੈ, ਉਹ ਕੀ ਕਰਨਾ ਬਾਅਦ 'ਚ ਦੇਖੀ ਜਾਏਗੀ। ਫਿਰ ਰੱਬ ਨੂੰ ਕੀ ਯਾਦ ਕਰਨ ਨੂੰ ਬਾਅਦ 'ਚ ਦੇਖਿਆ ਜਾਏਗਾ। ਯਾਨੀ ਮੁਰਸ਼ਿਦ ਕੀ ਕੁਛ ਕਹਿ ਰਿਹਾ, ਉਹ ਕਰ ਕੁਛ ਹੋ ਰਿਹਾ। ਰੋਜ਼ਾ ਜਿਹੜਾ ਹੈ ਵਰਤ, ਇਹ ਕਿ ਇਹਦੇ ਬਹੁਤ ਔਖਾ ਹੈ, ਇਹ ਕੀ ਕਰਨਾ ਰੱਖ ਕੇ, ਪਹਿਲਾਂ ਆਰਾਮ ਚਾਹੀਦਾ ਹੈ। ਉਸੇ ਫਕੀਰ ਨੇ ਆਰਫ ਵੱਲ ਦੇਖ ਕੇ ਪੁੱਛਿਆ, ਹੁਣ ਦੱਸ ਤੇਰੇ ਅੰਦਰ ਕਿਹੜੀ ਚੀਜ਼ ਵੱਧ ਹੈ? ਆਰਫ ਥੋੜ੍ਹਾ ਜਿਹਾ ਲੱਜ਼ਤ ਨਾਲ ਮੁਸਕਰਾਇਆ, ਕਹਿੰਦਾ ਬਾਬਾ ਜੀ ਸੱਚ ਕਹਿਣਾ, ਮੇਰੇ ਅੰਦਰ ਤਾਂ ਸ਼ਾਇਦ SHAKIR NAFS ਜਿਹੜੀ ਆ ਉਹ ਵੱਧ ਹੈ। ਉਹ ਫਕੀਰ ਹੱਸ ਪਏ, ਹਾਂ, ਤੇ SHAKIR NAFS ਨੂੰ ਸੁਧਾਰਨ ਲਈ ਨਾ, ਜਿਹੜਾ ਵੀ SHAKIR NAFS ਜਿਹੜਾ ਹੈ ਉਸ ਨੂੰ ਸੁਧਾਰਨ ਲਈ ਹੀ ਜ਼ਿੰਦਗੀ ਜਿਹੜੀ ਹੈ ਤੈਨੂੰ ਭੁੱਖ ਦੇ ਇਮਤਿਹਾਨ ਦਿੰਦੀ ਹੈ। ਜ਼ਰਾ ਗੌਰ ਕਰਨਾ। ਉਹ ਕਹਿੰਦੇ SHAKIR NAFS ਨੂੰ ਸੁਧਾਰਨ ਵਾਸਤੇ ਹੀ ਜ਼ਿੰਦਗੀ ਤੈਨੂੰ ਭੁੱਖ ਦੇ ਇਮਤਿਹਾਨ ਦਿੰਦੀ ਹੈ। ਭੁੱਖ ਜਿਹੜੀ ਹੈ ਨਾ ਬਾਬਾ ਜੀ, ਇਸ ਤੇ ਜ਼ਰਾ ਗੌਰ ਕਰਨਾ, ਭੁੱਖ ਨਫ਼ਸ ਦਾ ਸਭ ਤੋਂ ਵੱਡਾ ਇਮਤਿਹਾਨ ਹੈ। ਭੁੱਖ ਉਹ ਫਕੀਰ ਬੜੀ ਗਹਿਰੀ ਆਵਾਜ਼ ਵਿੱਚ ਬੋਲਣ ਲੱਗੇ, ਆਰਿਫ, ਇੱਕ ਗੱਲ ਸਦਾ ਯਾਦ ਰੱਖ, ਇਨਸਾਨ ਦੀ ਫਿਤਰਤ ਦਾ ਸੱਚਾ ਰੰਗ ਉਸ ਵੇਲੇ ਨਿਕਲਦਾ ਜਦੋਂ ਉਹ ਭੁੱਖਾ ਹੁੰਦਾ, ਉਹਦੇ ਪੇਟ 'ਚ ਕੁਛ ਨਹੀਂ ਹੁੰਦਾ। ਕਈ ਲੋਕ ਹਨ, ਭੁੱਖ ਲੱਗਦੀ ਹੈ ਤਾਂ ਗੁੱਸੇ ਵਿੱਚ ਆ ਜਾਂਦੇ ਹੈ, ਗੁੱਸਾ ਆਉਂਦਾ ਉਹਨਾਂ ਨੂੰ। ਕਈਆਂ ਦੀ ਜ਼ੁਬਾਨ ਗੰਦੀ ਹੋ ਜਾਂਦੀ ਹੈ, ਬਦਜ਼ੁਬਾਨੀ ਕਰਦੇ ਹੈ। ਕਈਆਂ ਅੰਦਰ ਬੇਸਬਰਿਆ ਭਰ ਜਾਂਦਾ ਹੈ, ਬੇਸਬਰਿਆਂ ਵਾਲੀਆਂ ਹਰਕਤਾਂ ਕਰਦੇ ਹੈ ਤੇ ਕਿਸੇ ਦੀ ਪਰਵਾਹ ਨਹੀਂ ਕਰਦੇ ਕੋਈ। ਜ਼ਰਾ ਗੌਰ ਕਰਨਾ, ਜਦੋਂ ਭੁੱਖ ਪੇਟ ਭੁੱਖਾ ਹੋਵੇ, ਇਹ ਨਫ਼ਸ ਦਾ ਸਭ ਤੋਂ ਵੱਡਾ ਐਬ ਹੈ। ਇਸ ਐਬ ਨੂੰ ਦੂਰ ਕਰਨ ਲਈ ਹੀ ਤਿੰਨ ਦਿਨ ਦਾ ਜਿਹੜਾ ਹੈ, ਜਿਹੜੇ ਸੂਫੀ ਫਕੀਰ ਲੋਕ ਨੇ, ਕੋਈ ਤਿੰਨ ਦਿਨ ਰੋਟੀ ਛੱਡ ਦਿੰਦਾ। ਔਰ ਅਲਮਸਤ ਲੋਕ ਤਾਂ ਬਾਬਾ ਜੀ ਕਿਸੇ ਨੇ ਖਵਾਤਾ ਤਾਂ ਖਾ ਲਿਆ, ਕਿਸੇ ਨੇ ਨਹੀਂ ਖਾਧਾ ਨਾ ਸਹੀ। ਅਲਮਸਤ ਲੋਕ, ਬਾਪੂ ਲਾਲ ਬਾਦਸ਼ਾਹ ਜੀ ਅਲਮਸਤ ਲੋਕ, ਉਹਨਾਂ ਨੂੰ ਤਾਂ ਕਿਸੇ ਨੇ ਰੋਟੀ ਕੋਈ ਆ ਕੇ ਖਵਾ ਗਿਆ ਤਾਂ ਖਾ ਲਈ, ਨਹੀਂ ਤਾਂ ਨਹੀਂ ਤਾਂ ਨਾ ਸਹੀ। ਫਕੀਰ ਐਸੇ ਰੰਗਾਂ ਦੇ ਮਾਲਕ ਆ ਬਾਬਾ। ਸੋ ਇਹ ਜਿਹੜਾ ਜੇ ਹੁਣ ਸੂਫੀ ਫਕੀਰ ਕੀ ਕਰਦੇ, ਉਹ ਰੋਜ਼ੇ ਰੱਖਦੇ ਆ। ਤਿੰਨ ਦਿਨਾਂ ਦੀ ਜਿਹੜੀ ਰਿਆਜ਼ਤ ਮੰਨੀ ਜਾਂਦੀ ਹੈ, ਉਹ ਤਿੰਨ ਦਿਨ ਦਾ ਰੋਜ਼ਾ ਰੱਖਦੇ ਆ। ਜ਼ਰਾ ਗੌਰ ਕਰਨਾ। ਹੁਣ ਇਹ ਕੀ ਹੈ? ਉਹ ਕਿਸੇ ਸੂਫੀ ਫਕੀਰ ਨੂੰ ਪੁੱਛਿਆ, ਉਹ ਕਹਿੰਦੇ ਇਹ ਸ਼ਾਕਿਰ ਜਿਹੜੀ ਹੈ ਨਫ਼ਸ ਦੀ ਦਵਾਈ, ਜਿਹੜੀ ਸ਼ਾਕਿਰ ਨਫ਼ਸ ਹੈ ਨਾ, ਉਹਦੀ ਦਵਾਈ ਹੈ ਕੀ? ਤਿੰਨ ਦਿਨ ਦਾ ਰੋਜ਼ਾ, ਤਿੰਨ ਦਿਨ ਭੁੱਖੇ ਰਹਿਣਾ। ਫਕੀਰਾਂ ਨੇ ਨੌਜਵਾਨ ਨੂੰ ਸਮਝਾਇਆ, ਸਾਬਰ ਨੂੰ, ਕਿ ਤੂੰ ਭਾਈ ਰੋਜ਼ੇ ਵਿੱਚ ਜਿਹੜਾ ਹੈ ਔਖਾ ਨਹੀਂ ਹੁੰਦਾ, ਰੋਜ਼ਾ ਤਾਂ ਸ਼ਾਕਿਰ ਨਫ਼ਸ ਨੂੰ ਕਾਬੂ ਵਿੱਚ ਲਿਆਉਣ ਲਈ ਹੈ, ਰਖਵਾਇਆ ਜਾਂਦਾ ਹੈ। ਜ਼ਰਾ ਗੌਰ ਕਰਨਾ ਕਿ ਤੈਨੂੰ ਰੋਜ਼ਾ, ਇਹ ਵਰਤ, ਇਹ ਔਖੇ। ਹੁਣ ਹਿੰਦੂ ਧਰਮ ਦੇ ਵਿੱਚ ਕੀ ਉਪਵਾਸ ਰੱਖਦੇ ਆ, ਹੈ ਨਾ, ਉਪਵਾਸ ਰੱਖਦੇ ਆ। ਮੁਸਲਿਮ ਜਿਹੜੇ ਆ ਰੋਜ਼ਾ ਰੱਖਦੇ ਆ, ਭੁੱਖੇ ਰਹਿੰਦੇ ਆ। ਤਾਂ ਫਕੀਰ ਲੋਕ ਇੱਥੇ ਸੂਫੀ ਫਕੀਰਾਂ ਦੀ ਗੱਲ, ਉਹ ਤਿੰਨ ਦਿਨ ਦਾ ਰੋਜ਼ਾ ਰੱਖਦੇ ਆ। ਤਾਂ ਉਹ ਕਹਿੰਦੇ ਜੇ ਸ਼ਾਕਿਰ ਨਫ਼ਸ ਤਿੰਨ ਦਿਨ ਸਬਰ ਨਾਲ ਰੋਜ਼ਾ ਰੱਖ ਲਏ, ਯਾਨੀ ਵਰਤ ਰੱਖ ਲਵੇ, ਗੁੱਸਾ ਨਾ ਕਰੇ, ਮੂੰਹ ਨਾ ਫੁਲਾਵੇ, ਰੱਬ ਦਾ ਜ਼ਿਕਰ ਜਾਰੀ ਰੱਖੇ, ਰੱਬ ਦੇ ਜ਼ਿਕਰ ਵਿੱਚ ਰਵੇ ਬਸ, ਤਾਂ ਇਹ ਨਫ਼ਸ ਜਿਹੜੀ ਹੈ ਸੁਧਰਨਾ ਸ਼ੁਰੂ ਹੋ ਜਾਂਦੀ ਹੈ। ਬਾਬਾ ਜੀ ਜ਼ਰਾ ਗੌਰ ਕਰਨਾ, ਸ਼ਾਕਿਰ ਨਫ਼ਸ ਜਾਣੀ ਸ਼ੁਰੂ ਹੋ ਜਾਂਦੀ ਹੈ। ਇਨਸਾਨ ਦਾ ਬਦਲਦਾ ਚਿਹਰਾ ਭੁੱਖ ਤੋਂ ਬਾਅਦ ਦੀ ਗੱਲ ਹੈ। ਉਹ ਫਕੀਰ ਹੱਸ ਕੇ ਕਹਿਣ ਲੱਗੇ ਕਿ ਤੂੰ ਕਦੇ ਆਪਣੀ ਹਾਲਤ ਵੇਖੀ ਹੈ ਜਦੋਂ ਭੁੱਖ ਲੱਗਦੀ ਹੈ, ਚਿਹਰਾ ਉਤਰਿਆ ਹੋਇਆ, ਗੱਲ ਘੱਟ, ਐਦਾਂ ਜਿਵੇਂ ਦੁਨੀਆ ਦਾ ਕੋਈ ਰੰਗ ਨਹੀਂ। ਪਰ ਜਿਵੇਂ ਹੀ ਨਿਵਾਲਾ ਅੰਦਰ ਗਿਆ, ਇੱਕਦਮ ਬੰਦਾ ਜਿਉਂਦਾ ਹੋ ਜਾਂਦਾ, ਹੱਸਣਾ ਸ਼ੁਰੂ ਕਰਦਾ ਹੈ, ਗੱਲਾਂ ਕਰਨਾ ਸ਼ੁਰੂ ਕਰਦਾ, ਚਹਿਕਣਾ ਸ਼ੁਰੂ ਕਰਦਾ। ਹਾਲਾਂਕਿ ਪੰਜ ਮਿੰਟ ਪਹਿਲਾਂ ਬਿਲਕੁਲ ਉਹ ਮੁਰਝਾਇਆ ਪਿਆ ਸੀ। ਫਕੀਰਾਂ ਨੇ ਇਹ ਗੱਲ ਕਹਿ ਕੇ ਥੋੜ੍ਹਾ ਜਿਹਾ ਰੁਕੇ। ਇਹੀ ਕਹਿੰਦੇ ਬਦਲਾਵ ਦਰਸਾਉਂਦਾ ਕਿ ਨਫ਼ਸ ਤੇਰੇ ਜਿਹੜਾ ਹੈ ਮੂਡ ਦਾ ਮਾਲਕ ਬਣ ਬੈਠਾ ਹੈ। ਨਫ਼ਸ ਜਿਹੜਾ ਹੈ ਇਸ ਨੂੰ ਥੱਲੇ ਲਾਉਣਾ ਜ਼ਰੂਰੀ ਹੈ। ਜ਼ਰਾ ਗੌਰ ਕਰਨਾ, ਨਫ਼ਸ ਹਕੂਮਤ ਕਰ ਰਿਹਾ ਕਾਹਦੇ ਤੇ? ਤੇਰੇ ਮੂਡ ਤੇ। ਇਹ ਜ਼ਰਾ ਗੌਰ ਕਰਨਾ। ਮੁਖਾਲਫਤ ਨਫ਼ਸ, ਉਹ ਫਕੀਰਾਂ ਨੇ ਗੰਭੀਰ ਹੋ ਕੇ ਸਮਝਾਇਆ ਕਿ ਅਸਲੀ ਰਿਆਜ਼ਤ ਇਹ ਨਹੀਂ ਕਿ ਤੂੰ ਉਹ ਕਰੇ ਜੋ ਨਫ਼ਸ ਚਾਹੁੰਦਾ ਹੈ, ਯਾਨੀ ਅਸਲੀ ਰੰਗ ਇਹ ਨਹੀਂ ਕਿ ਤੂੰ ਜੋ ਤੇਰਾ ਨਫ਼ਸ ਚਾਹੁੰਦਾ ਤੂੰ ਉਹੀ ਕਰੇ। ਅਸਲੀ ਰਾਹ ਤਾਂ ਕਹਿੰਦੇ ਉਹ ਹੈ ਜਿੱਥੇ ਤੂੰ ਉਹ ਕਰੇ ਜੋ ਨਫ਼ਸ ਨਹੀਂ ਚਾਹੁੰਦਾ। ਜ਼ਰਾ ਗੌਰ ਕਰਨਾ।
ਉਹ ਕੁਛ ਉਦਾਹਰਨਾਂ ਦੇਣ ਲੱਗੇ ਉਸ ਨੂੰ। ਕਹਿੰਦੇ ਜਦੋਂ ਮਨ ਕਰੇ ਕਿ ਮੈਂ ਮਾਂਸ ਖਾਣਾ ਤਾਂ ਤੂੰ ਦਾਲ ਖਾ ਲੈ। ਜ਼ਰਾ ਗੌਰ ਕਰਨਾ, ਜਿਸ ਦਿਨ ਨਫ਼ਸ ਕਹੇ ਅੱਜ ਤਾਂ ਜਿਹੜੀ ਹੈ ਆਹ ਚੀਜ਼ ਖਾਵਾਂਗੇ, ਤੂੰ ਉਹ ਚੀਜ਼ ਨਹੀਂ ਖਾਣੀ, ਤੂੰ ਦੂਜੀ ਖਾ ਲੈ। ਜ਼ਰਾ ਗੌਰ ਕਰਨਾ, ਜਦੋਂ ਮਨ ਕਰੇ ਲੇਟਣ ਦਾ ਤਾਂ ਤੂੰ ਖੜਾ ਹੋ ਜਾ। ਕਹਿੰਦੇ ਜਦੋਂ ਨਫ਼ਸ ਕਵੇ ਤੂੰ ਥੱਕਿਆ ਹੈ, ਬੈਠ ਜਾ, ਉਸੇ ਵੇਲੇ ਖੜਾ ਰਹਿ, ਚੱਲਦਾ ਰਹਿ। ਜਦੋਂ ਮਨ ਕਰੇ ਖਾਣੇ ਦਾ ਤਾਂ ਤੂੰ ਰੁਕ ਜਾ। ਜਿਸ ਵੇਲੇ ਜੀ ਚਾਹੇ ਕਿ ਹੁਣੇ ਖਾਣਾ ਹੀ ਖਾਣਾ ਹੈ, ਉਸ ਵੇਲੇ ਰੁਕ ਜਾਣਾ। ਜਿਸ ਵੇਲੇ ਜੀ ਨਾ ਕਰੇ ਉਸ ਵੇਲੇ ਖਾ ਲੈਣਾ। ਇਹ ਹੈ ਅਸਲੀ ਮੁਖਾਲਫਤ ਬਾਬਾ ਜੀ। ਇਸ ਨਾਲ ਨਫ਼ਸ ਪਿਘਲਦਾ ਹੈ, ਮਨ ਤੇ ਕਾਬੂ ਹੁੰਦਾ ਹੈ, ਕਮਜ਼ੋਰ ਹੁੰਦਾ ਹੈ ਨਫ਼ਸ, ਤੇ ਇਨਸਾਨ ਜਿਹੜਾ ਹੈ ਉਹ ਆਪਣਾ ਆਪ ਦਾ ਮਾਲਕ ਬਣਦਾ ਹੈ ਬਾਬਾ ਜੀ। ਜ਼ਰਾ ਗੌਰ ਕਰਨਾ। ਹੁਣ ਇੱਥੇ ਆਰਫ ਜਿਹੜਾ ਸੀ ਉਹ ਹੌਲੀ ਜਿਹੀ ਉਹਨੇ ਪੁੱਛਿਆ, ਕਹਿੰਦਾ ਬਾਬਾ ਜੀ ਤਿੰਨ ਦਿਨ ਦਾ ਰੋਜ਼ਾ ਜਾਂ ਤਿੰਨ ਦਿਨ ਦਾ ਵਰਤ ਤਾਂ ਠੀਕ ਹੈ, ਪਰ ਸੱਤ ਦਿਨ ਦਾ ਰੋਜ਼ਾ ਕੌਣ ਰੱਖ ਸਕਦਾ ਹੈ? ਤਾਂ ਉਹ ਸਾਈਂ ਲੋਕ ਫਰਮਾਉਂਦੇ ਕਿ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆ ਗਈ ਸੁਣ ਕੇ। ਉਹ ਕਹਿਣ ਲੱਗੇ ਸੱਤ ਦਿਨ ਦੇ ਰੋਜ਼ੇ ਦੀ ਤਾਕਤ, ਸੱਤ ਦਿਨ ਦੇ ਵਰਤ ਦੀ ਲਗਾਤਾਰ ਤਾਕਤ ਉਹਦੇ ਅੰਦਰ ਹੁੰਦੀ ਹੈ ਜਿਸ ਨੇ ਆਪਣਾ ਨਫ਼ਸ ਸ਼ੇਰ ਵਾਂਗ ਤਗੜਾ, ਜਿਹਨੇ ਨਹੀਂ ਰਹਿਣ ਦੇਣਾ ਆਪਣੇ ਨਫ਼ਸ ਨੂੰ, ਬੱਕਰੀ ਵਾਂਗੂ ਕਾਬੂ ਵਿੱਚ ਕੀਤਾ ਹੋਵੇ ਜਿਹਨੇ। ਸੱਤ ਦਿਨ ਦਾ ਰੋਜ਼ਾ ਮਤਲਬ ਸੱਤ ਦਿਨ ਦਾ ਵਰਤ ਮਤਲਬ ਤੁਹਾਡਾ ਨਫ਼ਸ ਤੁਹਾਡੇ ਅੱਗੇ ਹਥਿਆਰ ਸੁੱਟ ਚੁੱਕਾ ਹੈ, ਤੁਹਾਡਾ ਨਫ਼ਸ ਹਾਰ ਮੰਨਦਾ ਹੈ, ਤੁਹਾਡਾ ਮਨ ਹਾਰ ਮੰਨਦਾ ਹੈ ਬਾਬਾ ਜੀ। ਇਸ ਕਹਾਣੀ ਦੇ ਅੰਤ ਵਿੱਚ ਨੌਜਵਾਨ ਦੇ ਵਿੱਚ ਤਬਦੀਲੀ ਆਉਂਦੀ, ਜ਼ਰਾ ਗੌਰ ਕਰਨਾ। ਕਹਾਣੀ ਸੁਣਦੇ ਸੁਣਦੇ ਆਰਫ ਦੀਆਂ ਅੱਖਾਂ ਨਮੀ ਨਾਲ ਭਰ ਗਈਆਂ। ਉਹ ਸਮਝ ਗਿਆ ਸੀ ਕਿ ਉਸ ਦਾ ਦੁਸ਼ਮਣ ਇਹ ਦੁਨੀਆ ਨਹੀਂ ਹੈ, ਕੋਈ ਹੋਰ ਨਹੀਂ ਹੈ, ਉਹਦਾ ਆਪਣਾ ਨਫ਼ਸ ਸੀ ਬਾਬਾ ਜੀ। ਉਹ ਫਕੀਰਾਂ ਦੇ ਪੈਰਾਂ 'ਚ ਹੱਥ ਰੱਖ ਕੇ ਕਹਿਣ ਲੱਗਾ, ਬਾਬਾ ਜੀ ਮੈਨੂੰ ਸਿਖਾਓ, ਮੈਂ ਆਪਣਾ ਨਫ਼ਸ ਕਾਬੂ ਕਰਨਾ ਚਾਹੁੰਦਾ, ਕਿਉਂਕਿ ਇਹ ਫਕੀਰ ਜਿਹੜੇ ਆ ਨਾ, ਇਹ ਰਾਹ ਦੱਸਦੇ ਆ ਨਫ਼ਸ ਨੂੰ ਕਾਬੂ ਕਰਨ ਦਾ ਬਾਬਾ ਜੀ। ਉਹ ਸਾਈਂ ਲੋਕਾਂ ਨੇ ਉਹਦੇ ਸਿਰ ਤੇ ਹੱਥ ਰੱਖਿਆ, ਕਹਿੰਦੇ ਪੁੱਤਰ ਅੱਜ ਤੋਂ ਤੇਰੀ ਰਿਆਜ਼ਤ ਸ਼ੁਰੂ ਹੈ। ਤਿੰਨ ਦਿਨ ਦਾ ਤੂੰ ਪਹਿਲਾਂ ਤਿੰਨ ਦਿਨ ਭੁੱਖਾ ਰਹਿ, ਜ਼ਰਾ ਗੌਰ ਕਰਨਾ, ਭੁੱਖ ਨੂੰ ਆਪਣਾ ਉਸਤਾਦ ਬਣਾ, ਨਫ਼ਸ ਦੇ ਵਿਰੁੱਧ ਕਦਮ ਚੱਲ, ਨਾ ਕਿ ਉਸ ਦੇ ਨਾਲ। ਨਫ਼ਸ ਕਹਿੰਦਾ ਨਸ਼ਾ ਕਰ, ਤੂੰ ਨਾ ਕਰ। ਨਫ਼ਸ ਕਹਿੰਦਾ ਤੂੰ ਮਾੜੀਆਂ ਚੀਜ਼ਾਂ ਦੇਖ, ਤੂੰ ਨਾ ਦੇਖ। ਨਫ਼ਸ ਕਹਿੰਦਾ ਤੂੰ ਆਹ ਖਾ, ਤੂੰ ਉਹ ਨਹੀਂ ਖਾਣਾ, ਤੂੰ ਹੋਰ ਕੁਝ ਖਾ ਲੈ। ਨਫ਼ਸ ਕਹਿੰਦਾ ਅੱਜ ਤੇ ਬਸ ਖਾਣਾ ਹੀ ਖਾਣਾ, ਉਧਰ ਨਾ ਖਾ। ਮਨ ਨੂੰ ਟਾਲਣਾ ਹੈ ਬਾਬਾ ਜੀ, ਮਨ ਨੂੰ ਟਾਲਣਾ ਹੈ, ਜ਼ਰਾ ਗੌਰ ਕਰਨਾ। ਜਿੱਦਾਂ ਖਵਾਜਾ ਗਰੀਬ ਨਵਾਜ਼ ਸਾਹਿਬ ਉਹ ਇੱਕ ਦਿਨ ਆਪਣੇ ਹੁਜਰੇ 'ਚ ਬੈਠੇ ਆ, ਉਹਨਾਂ ਦਾ ਇੱਕ ਸੇਵਕ ਹੈ, ਉਹਨੂੰ ਕਹਿ ਰਹੇ, ਕਹਿੰਦੇ ਅੱਜ ਨਾ ਯਾਰ ਹਲਵਾ ਖਾਣ ਦਾ ਦਿਲ ਕਰਦਾ। ਅਜੇ ਕਿਹਾ ਹੀ ਹੈ ਉਹਨਾਂ ਨੇ, ਇੰਨੀ ਦੇਰ ਨੂੰ ਇੱਕ ਦੁਆ ਪੜ੍ਹਾਉਣ ਵਾਸਤੇ ਵਿਅਕਤੀ ਆਏ ਔਰ ਉਹਨਾਂ ਦੇ ਹੱਥ 'ਚ ਉਹ ਪੂਰੀ ਪਰਾਤ ਲੈ ਕੇ ਆਏ ਹਲਵੇ ਦੀ, ਤੇ ਨਾਲੇ ਉਹਨਾਂ ਨੇ ਦੇਖ ਕੇ ਕਿਹਾ ਕਿ ਅਲਹਮਦੁਲਿਲਾ ਰੱਬੁਲ ਆਲਮੀਨ, ਯਾਨੀ ਕਿ ਐ ਪ੍ਰਭੂ, ਐ ਰੱਬ, ਤੇਰਾ ਲੱਖ ਲੱਖ ਸ਼ੁਕਰ ਹੈ। ਖਵਾਜਾ ਸਾਹਿਬ ਨੇ ਕਿਹਾ ਆਪਣੇ ਪਰਮਾਤਮਾ ਨੂੰ ਕਿ ਤੇਰਾ ਲੱਖ ਲੱਖ ਸ਼ੁਕਰ ਹੈ, ਜੇ ਦਿਲ 'ਚ ਹੀ ਗੱਲ ਆਈ, ਜ਼ੁਬਾਨ 'ਤੇ ਹੀ ਆਈ, ਨਾਲ ਹੀ ਸਾਹਮਣੇ ਪੇਸ਼ ਕਰ ਦਿੱਤੀ।
ਪਰ ਜਿੱਦਾਂ ਹੀ ਉਹ ਆਇਆ, ਉਹਨਾਂ ਨੇ ਦੁਆ ਪੜ੍ਹੀ, ਉਹ ਕਹਿੰਦੇ ਆ ਸਾਰਾ ਵੰਡ ਦਿਓ ਬੱਚਿਆਂ ਚੋਂ। ਕਹਿੰਦੇ ਕੀ ਗੱਲ ਬਾਬਾ ਜੀ, ਹੁਣੇ ਤਾਂ ਕਹਿ ਰਹੇ ਸੀ ਹਲਵਾ ਖਾਣੇ ਕਾ ਮਨ ਕਰ ਰਹਾ ਹੈ। ਉਹ ਕਹਿੰਦੇ ਇਹ ਨਫ਼ਸ ਹੈ, ਅੱਜ ਹਲਵਾ ਮੰਗਦਾ, ਕੱਲ੍ਹ ਨੂੰ ਕੁਛ ਹੋਰ ਮੰਗੇਗਾ, ਜ਼ਰਾ ਗੌਰ ਕਰਨਾ। ਇਹ ਇਬਾਦਤ ਦੇ ਰਾਹਾਂ ਤੇ ਜਿਹੜੇ ਚੱਲਦੇ ਆ ਨਾ ਬਾਬਾ ਜੀ, ਉਹਨਾਂ ਲਈ ਇਹ ਜਿਹੜਾ ਨਫ਼ਸ ਨੂੰ ਸਮਝਣਾ, ਉਸ ਨੂੰ ਮਾਰਨਾ ਜਿਹੜਾ ਹੈ ਸਭ ਤੋਂ ਵੱਡਾ ਜਿਹੜਾ ਇਹ ਰਮਜ਼ ਹੈ, ਇਹ ਰੰਗ ਹੈ ਔਰ ਇਹ ਰਾਹ ਹੈ। ਉਹਨਾਂ ਨੇ ਆਖਿਆ ਨਫ਼ਸ ਦੇ ਵਿਰੁੱਧ ਕਦਮ ਚੱਲ, ਨਾ ਕਿ ਉਸ ਦੇ ਨਾਲ। ਜਦੋਂ ਤੂੰ ਆਪਣੇ ਆਪ ਦਾ ਮਾਲਕ ਬਣ ਜਾਵੇਂਗਾ, ਤੇਰਾ ਰੱਬ ਤੈਨੂੰ ਆਪਣੇ ਨੇੜੇ ਬੁਲਾਉਣ ਲੱਗ ਪਵੇਗਾ ਬਾਬਾ ਜੀ। ਅਖੀਰਲੀ ਗੱਲ ਇਹੀ ਹੈ, ਇੱਕ ਮੁਰਸ਼ਿਦ ਦਾ ਇਹੀ ਕਹਿਣਾ ਸੀ ਉਹ ਫਕੀਰਾਂ ਦਾ, ਕਿ ਇਨਸਾਨ ਦੁਨੀਆ ਨੂੰ ਜਿੱਤਣ ਤੋਂ ਪਹਿਲਾਂ ਆਪਣੇ ਨਫ਼ਸ ਨੂੰ ਜਿੱਤ ਲਵੇ ਬਾਬਾ ਜੀ। ਤਾਂ ਹੀ ਤਾਂ ਗੁਰੂਆਂ ਨੇ ਫਰਮਾਇਆ ਸੀ, ਮਨ ਜੀਤੇ ਜੱਗ ਜੀਤ। ਬੰਦਾ ਆਪਣੇ ਮਨ ਨੂੰ ਨਹੀਂ ਜਿੱਤ ਸਕਦਾ ਬਾਬਾ ਜੀ, ਉਹਦੇ ਤੇ ਲੱਗਾ ਰਹਿੰਦਾ ਸਾਰੀ ਜ਼ਿੰਦਗੀ। ਤਾਂ ਇਹ ਫਕੀਰ, ਸੰਤ, ਗੁਰੂ, ਰਹਿਬਰ ਇਹ ਆਪਣੇ ਮਨ ਨੂੰ ਹੀ ਪਹਿਲਾਂ ਜਿੱਤਦੇ ਆ। ਇਨਸਾਨ ਦੁਨੀਆ ਨੂੰ ਜਿੱਤਣ ਤੋਂ ਪਹਿਲਾਂ ਆਪਣੇ ਨਫ਼ਸ ਨੂੰ ਜਿੱਤ ਲਵੇ ਤਾਂ ਰੱਬ ਉਹਦੇ ਲਈ ਸਾਰੇ ਰਾਹ ਖੋਲ੍ਹ ਦਿੰਦਾ ਬਾਬਾ ਜੀ। ਸੋ ਜ਼ਰਾ ਗੌਰ ਕਰਨਾ, ਰੱਬ ਉਹਦੇ ਲਈ ਸਾਰੇ ਰਾਹ ਖੋਲ੍ਹਦਾ ਹੈ ਜਿਹੜਾ ਆਪਣੇ ਨਫ਼ਸ ਨੂੰ ਜਿੱਤ ਲਵੇ। ਇਹ ਫਕੀਰਾਂ ਦਾ ਕਹਿਣਾ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਪ੍ਰਣਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।